Fazilka ਦੇ ਪਿੰਡ ਹੌਜ਼ ਉਰਫ ਗੰਧੜ ਪੀਰ ਬਾਬਾ ਮੁਹੰਮਦ ਪਨਾਹ ਦੀ ਦਰਗਾਹ ਤੇ ਲਗਾਇਆ ਗਿਆ ਸਾਲਾਨਾ ਮੇਲਾ, ਲੱਗੀਆਂ ਰੌਣਕਾਂ, ਕਲਾਕਾਰਾਂ ਬੰਨ੍ਹੇ ਰੰਗ। Fazilka ਦੇ ਪਿੰਡ ਹੌਜ਼ ਉਰਫ ਗੰਧੜ ਦੀ ਢਾਣੀ ਵਧਾਵਾ ਰਾਮ ਵਿਖੇ ਪੀਰ ਬਾਬਾ ਮੁਹੰਮਦ ਪਨਾਹ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਸਾਲਾਨਾ ਜੋੜ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਪਹਿਲੇ ਦਿਨ ਖੇਲ ਕਬੱਡੀ, ਕੁਸ਼ਤੀਆਂ ਦੇ ਮੁਕਾਬਲੇ ਕਰਾਏ ਗਏ ਅਤੇ ਦੂਸਰੇ ਦਿਨ ਕਲਾਕਾਰਾਂ ਨੂੰ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਉੱਚ ਕੋਟੀ ਦੇ ਕਲਾਕਾਰ ਸੰਧੂ ਸੁਰਜੀਤ, ਰਣਜੀਤ ਰਜਤ ਤਰੋਬੜੀ ਅਤੇ ਹੋਰ ਵੀ ਕਈ ਕਲਾਕਾਰਾਂ ਨੇ ਰੰਗ ਬੰਨ੍ਹੇ। ਦੱਸ ਦਈਏ ਕਿ ਇਹ ਮੇਲਾ ਹਰ ਸਾਲ ਚੇਤਰ ਮਹੀਨੇ ਦੀ 19 ਅਤੇ 20 ਅਤੇ 1 ਅਤੇ 2 ਅਪ੍ਰੈਲ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਦੂਰੋਂ ਨੇੜੇ ਪਹੁੰਚ ਕੇ ਸੰਗਤਾਂ ਨਤਮਸਤਕ ਹੁੰਦੀਆਂ ਹਨ ਅਤੇ ਮਨ ਦੀਆਂ ਮੁਰਾਦਾਂ ਮੰਗਦੀਆਂ ਹਨ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ, ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਸੰਧੂ ਸੁਰਜੀਤ ਗਾਇਕ ਜੋੜੀ ਨੇ ਇਸ ਮੇਲੇ ਦੇ ਵਿੱਚ ਰੰਗ ਬੰਨ੍ਹੇ ਅਤੇ ਨਾਲ ਹੀ ਇਸ ਮੇਲੇ ਦੇ ਵਿੱਚ ਇਸ ਵਾਰ ਰਣਜੀਤ ਰਜਤ ਪਿੰਡ ਤਰੋਬੜੀ ਨੇ ਵੀ ਰੌਣਕਾਂ ਲਗਾਈਆਂ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Fazilka ਦੇ ਪਿੰਡ ਹੌਜ਼ ਉਰਫ ਗੰਧੜ ਦੀ ਢਾਣੀ ਵਧਾਵਾ ਰਾਮ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਪੀਰ ਬਾਬਾ ਮੁਹੰਮਦ ਪਨਾਹ ਦੀ ਦਰਗਾਹ ਤੇ ਸਾਲਾਨਾ ਜੋੜ ਮੇਲਾ ਲਗਾਇਆ ਗਿਆ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਅਲਫ ਅੱਲਾ ਚੰਬੇ ਦੀ ਬੂਟੀ ਤੇ ਮੇਰੇ ਮੁਰਸ਼ਦ ਮਨ ਵਿੱਚ ਲਾਈ ਹੂ। ਹੋ ਨਫੀ ਅਸਬਾਤ ਦਾ ਪਾਣੀ ਦੇ ਕੇ ਹਰ ਰਗੇ ਹਰ ਜਾਈ ਹੂ। ਹੋ ਜੁਗ ਜੁਗ ਜੀਵੇ ਮੇਰਾ ਮੁਰਸ਼ਦ ਸੋਹਣਾ, ਅਤੇ ਜਿਸ ਇਹ ਬੂਟੀ ਲਾਈ ਹੂ ਫਿਰ ਮੇਰੇ ਆਪਣੀ ਇਹ ਵੇਲਾ ਬਣਿਆ ਸੀ, ਇਹ ਵੇ ਮੇਰੇ ਪੀਰ ਦੀ।
ਜੁਗਨੀ ਜੀ। ਕੋਰਸ ਵਾਲਾ ਕੋਰਸ। ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਦਮ ਗੁਟਕੂ ਗੁਟਕੂ ਕਰੇ ਸਾਈ ਤੇ ਕਲਮਾ ਕੂਕਾ ਕਰੇ ਸਾਈ ਪੀਰ ਮੇਰੇ ਜੁਗਨੀ, ਇਹ ਵੇ ਅੱਲਾ ਵਾਲਿਆਂ ਦੀ, ਇਹ ਵੇ ਮੇਰੇ ਪੀਰ ਦੀ ਜੁਗਨੀ ਜੀ। ਜੁਗਨੀ ਡਿੱਗ ਪਈ ਵਿੱਚ ਰੋਈ, ਜੁਗਨੀ ਡਿੱਗ ਪਈ ਵਿੱਚ ਰੋਈ, ਉੱਥੇ ਰੋ ਰੋ ਕਮਲੀ ਹੋਈ, ਉੱਥੇ ਰੋ ਰੋ ਕਮਲੀ ਹੋਈ। ਉਹਦੀ ਬਾਤ ਨਹੀਂ ਲੈਂਦਾ ਕੋਈ ਤੇ ਕਲਮੇ ਬਿਨਾਂ ਨਹੀਂ ਮਿਲਦੀ ਕੋਈ। ਉਹ ਫਿਰ ਮੇਰੇ ਆ ਜੁਗਨੀ ਜੀ, ਇਹ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਵੇ ਮੇਰੇ ਪੀਰਾਂ ਦੀ ਜੁਗਨੀ ਜੀ, ਇਹ ਵੇ ਸਾਰੇ ਸਮਾਜ ਦੀ ਜੁਗਨੀ ਜੀ। ਜੁਗਨੀ ਧਾਰ ਖਾਈ ਵਿੱਚ ਥਾਰ, ਜੁਗਨੀ ਧਾਰ ਖਾਈ ਵਿੱਚ ਥਾਰ, ਛੱਡ ਦੁਨੀਆ ਦੇ ਜੰਜਾਲ, ਛੱਡ ਦੇ ਦੁਨੀਆ ਦੇ ਜੰਜਾਲ। ਕੁਛ ਨੀ ਨਿਭਣਾ ਬੰਦਿਆਂ ਨਾਲ, ਕੁਛ ਨੀ ਨਿਭਣਾ ਬੰਦਿਆਂ ਨਾਲ, ਤੇ ਰੱਖੀ ਸਾਬਤ ਸਿੱਕੇ ਅਮਾਲ। ਮੇਰੇ ਇਹ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਵੇ ਮੇਰੇ ਪੀਰਾਂ ਦੀ ਜੁਗਨੀ ਜੀ, ਇਹ ਵੇ ਸਾਰੇ ਸਮਾਜ ਦੀ ਜੁਗਨੀ ਜੀ। ਸੁੱਖਾਂ ਚੜਾ ਲੋ ਕੁੜੀਆਂ, ਸੁੱਖਾਂ ਚੜਾ ਲੋ ਕੁੜੀਆਂ, ਮੇਰੇ ਦਾਤਾ ਦੇ ਦਰਬਾਰ ਦੀਆਂ। ਸੁੱਖਾਂ ਚੜਾ ਲੋ ਕੁੜੀਆਂ, ਮੇਰੇ ਦਾਤਾ ਦੇ ਦਰਬਾਰ ਦੀਆਂ। ਸੁੱਖਾਂ ਚੜਾ ਲੋ ਕੁੜੀਆਂ, ਮੇਰੇ ਦਾਤਾ ਦੇ ਦਰਬਾਰ ਦੀਆਂ।
ਤੇਰੇ ਸਾਈਆਂ ਤੇ ਕਲਮ ਨਬੀ ਦਾ ਬੜਾ ਸਾਈਂ ਪੀਰ ਮੇਰਿਆ। ਇਹ ਵੀ ਅੱਲਾ ਵਾਲਿਆਂ ਦੀ ਜੁਗਨੀ ਸੀ, ਇਹ ਵੀ ਮੇਰੇ ਪੀਰ ਦੀ ਜੁਗਨੀ ਸੀ, ਇਹ ਵੀ ਸਾਰੇ ਸਭ ਦੀ ਜੁਗਨੀ ਸੀ।
ਸੋਹਣੀ ਸੋਹਣੀ, ਇਹਨਾਂ ਸੋਹਣੀਆਂ ਦਾ ਸਰਦਾਰ ਸੋਹਣਾ ਸੋਹਣਾ, ਪੁੰਨੂ ਦੀ ਸੱਸੀ ਸੋਹਣੀ ਸੱਸੀ ਸੋਹਣੀ, ਤੇ ਰਾਂਝੇ ਦੀ ਹੀਰ ਸੋਹਣੀ ਹੀਰ ਸੋਹਣੀ, ਸਭੇ ਸੋਹਣੀਆਂ ਤੋਂ ਮੇਰਾ ਯਾਰ ਸੋਹਣਾ ਸੋਹਣਾ, ਜਿੰਨੇ ਸੋਹਣੀਆਂ ਸੂਰਤਾਂ ਸੂਰਤਾਂ ਸਾਜੀਆਂ ਨੇ, ਸੰਧੂਆ ਹੋਵੇਗਾ ਕੈਸਾ ਕਰਤਾਰ ਸੋਹਣਾ। ਛੱਲਾ ਚੁੰਮ ਕੇ ਚੀਚੀ ਦੇ ਵਿੱਚ ਪਾ ਕੇ, ਉਹ ਛੱਲਾ ਚੁੰਮ ਕੇ, ਛੱਲਾ ਚੁੰਮ ਕੇ ਚੀਚੀ ਦੇ ਵਿੱਚ ਪਾ ਕੇ, ਸਾਰੀ ਦੁਨੀਆ ਦਾ ਡਰ ਸਿਰੋਂ ਲਾ ਕੇ, ਉਹ ਸਾਡੀ ਸ਼ਰੇ
ਹੋ ਗਈ।
ਜਿੰਨੇ ਸੂਲੀ ਤੇ ਚੜਾਇਆ ਹਰ ਗੱਭਰੂ
ਯਾਰਾਂ ਦੀ ਗੁਲਾਮ ਹੋ ਗਈ, ਯਾਰਾਂ ਦੀ ਗੁਲਾਮ ਹੋ ਗਈ।
ਹੋ ਗਈ, ਜਿੰਨੇ ਸੂਲੀ ਤੇ ਸੂਲੀ ਤੇ ਸੂਲੀ, ਸੂਲੀ ਤੇ ਸੂਲੀ ਤੇ ਸੂਲੀ, ਸੂਲੀ ਤੇ ਚੜਾਇਆ ਹਰ ਗੱਭਰੂ
ਯਾਰਾਂ ਦੀ ਗੁਲਾਮ ਹੋ ਗਈ, ਯਾਰਾਂ ਦੀ ਗੁਲਾਮ ਹੋ ਗਈ,
ਹੋ ਗਈ, ਹੋ ਗਈ,
ਗੁਲਾਮ ਹੋ ਗਈ।
ਮੇਰਾ ਚਤੁਰ ਚਲਾਕ ਦਿਲ ਜਾਨੀ, ਓ ਦਿਲ ਜਾਨੀ।
ਉਹ ਮੇਰਾ ਚਤਰ ਚਲਾਕ ਦਿਲ ਜਾਨੀ, ਦੇ ਕੇ 25 ਰੁਪਈਆਂ ਵਾਲੀ ਖਾਂਦੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ। ਦੇ ਕੇ 25 ਰੁਪਈਆਂ ਵਾਲੀ ਖਾਂਦੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਮੇਰੀ ਨੀਂਦ ਲੈ ਗਿਆ।
ਕੱਲ ਜਿਹੜੀ ਵੱਟ ਵੱਟ ਲੱਗਦੀ ਸੀ ਘੂਰੀਆਂ, ਉੱਠ ਕੇ ਖਵਾਉਂਦੀ ਅੱਜ ਮਿੱਤਰਾਂ ਨੂੰ ਚੂਰੀਆਂ। ਇੱਕ ਸਿੰਘ ਕਰਕੇ ਚੱਲਣਾ। ਕੱਲ ਜਿਹੜੀ ਵੱਟ ਵੱਟ
ਲੰਘਦੀ ਸੀ ਕੂੜੀਆਂ,
ਉੱਠ ਕੇ ਖਵਾਉਂਦੀ ਅੱਜ
ਮਿੱਤਰਾਂ ਨੂੰ ਚੂੜੀਆਂ।
ਨਿੱਤ ਕੰਧ ਵਾਲੀ ਮੋਰੀ ਕੋਲੇ ਆਵੇ, ਵਿੱਚੋਂ ਦੁੱਧ ਦਾ ਗਲਾਸ ਫੜਾਵੇ।
ਕਾਲੀ ਸ਼ਾਮ ਹੋ ਗਈ,
ਜਿਹਨੇ ਸੂਲੀ ਤੇ ਚੜਾਇਆ ਹਰ ਗੱਭਰੂ
ਯਾਰ ਦੀ ਗੁਲਾਮ ਹੋ ਗਈ,
ਹੋ ਗਈ,
ਦੀ ਗੁਲਾਮ ਹੋ ਗਈ,
ਹੋ ਗਈ,
ਦੀ ਗੁਲਾਮ ਹੋ ਗਈ।
ਲੂਟ ਅਪ ਕਰੋ ਬੜਾ ਜਿਹਾ।
ਉਹ ਸੰਗਦੀ ਸਗਾਉਂਦੀ ਜਦੋਂ ਲੱਗੀ ਉਹਦੇ ਕੋਲ ਦੀ, ਚੰਦਰੀ ਪੰਜੇਬ ਪੈਰੋਂ ਮੱਲੋ ਮੱਲੀ ਬੋਲ ਪਈ। ਸੰਗਦੀ ਸਗਾਉਂਦੀ ਜਦੋਂ
ਕੀ ਉਹਦੇ ਕੋਲ ਦੀ,
ਚੰਦਰੀ ਪੰਜੇਬ ਪੈਰੋਂ
ਮੱਲੋ ਮੱਲੀ ਬੋਲਦੀ।
ਤੇ ਜਦੋਂ ਖੋਲ ਕੇ ਚੁਬਾਰੇ ਵਾਲੀ ਬਾਰੀ, ਤੇ ਜਦੋਂ ਖੋਲ ਕੇ, ਜਦੋਂ ਖੋਲ ਕੇ ਚੁਬਾਰੇ ਵਾਲੀ ਬਾਰੀ, ਉਹ ਟੁੱਟ ਪੈਣੇ ਨੇ ਬਲਾਰੀ ਅੱਖ ਮਾਰੀ, ਨਿਕਾਲ ਕੇ ਵਿੱਚ ਲੈ ਗਿਆ। ਕੇ 25 ਰੁਪਈਆਂ ਵਾਲੀ ਖਾਨੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ। ਕੇ 25 ਰੁਪਈਆਂ ਵਾਲੀ ਖਾਨੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਆਖਦੀ ਆ ਤੇਰੇ ਉੱਤੇ ਰੱਬ ਜਿੱਠਾ ਮਾਨ ਵੇ, ਸੰਧੂ ਸੁਰਜੀਤ ਮੇਰੀ ਤੇਰੇ ਵਿੱਚ ਜਾਨ ਵੇ। ਆਖਦੀ ਆ ਤੇਰੇ ਉੱਤੇ
ਚਿੱਟਾ ਮਾਨ ਵੇ,
ਸੰਧੂ ਸੁਰਜੀਤ ਮੇਰੀ
ਤੇਰੇ ਵਿੱਚ ਜਾਨ ਵੇ।
ਜਿਹੜੀ ਅੱਖ ਨਾਲ ਅੱਖ ਨਾ ਮਿਲਾਉਂਦੀ, ਅੱਜ ਰੱਖ ਕੇ ਤਲੀ ਤੇ ਸਿਰ ਆਉਂਦੀ, ਸਾਡੇ ਤੋਂ
ਕੁਰਬਾਨ ਹੋ ਗਈ।
ਜਿਹਨੇ ਸੂਲੀ ਤੇ ਚੜਾਇਆ ਹਰ ਗੁਰੂ
ਯਾਰ ਦੀ ਗੁਲਾਮ ਹੋ ਗਈ, ਯਾਰਾਂ ਦੀ ਗੁਲਾਮ ਹੋ ਗਈ,
ਹੋ ਗਈ, ਹੋ ਗਈ,
ਦੀ ਗੁਲਾਮ ਹੋ ਗਈ।
ਥੋੜਾ ਜਿਹਾ ਦੂਰ ਤੱਕ ਕਰੋ।
ਸਾਂਭੇ ਨੀ ਜਾਂਦੇ ਮੇਰੀ ਜਿੰਦੜੀ ਕਚਾਵੇ, ਬੈਠ ਕੇ ਬਰੂਹਾਂ ਵਿੱਚ ਵੇਖਾਂ ਤੇਰਾ ਰਾਹ ਵੇ। ਸਾਂਭੇ ਨੀ ਜਾਂਦੇ ਮੇਰੀ, ਬੈਠ ਕੇ ਬਰੂਹਾਂ ਵਿੱਚ
ਵੇਖਾਂ ਤੇਰਾ ਰਾਹ ਵੇ।
ਨਿੱਤ ਸਾਜਰੇ ਪੀਰਾਂ ਦੇ ਦਰ ਜਾਵਾਂ, ਵੇ ਨਿੱਤ ਸਾਜਰੇ। ਉਹ ਨਿੱਤ ਸਾਜਰੇ ਪੀਰਾਂ ਦੇ ਦਰ ਜਾਵਾਂ, ਸੋਹਣੇ ਸੱਜਣਾ ਦੀ ਖੈਰ ਮਨਾਵਾਂ। ਪੀਰਾਂ ਦਾ ਬੁਰਾ ਪਿਆਰ ਪੈ ਗਿਆ, ਇੱਕ 25 ਰੁਪਈਆਂ ਵਾਲੀ ਖਾਦੀ ਰਾਤਾਂ ਦੀ ਮੇਰੀ ਨੀਂਦ ਲੈ ਗਿਆ। ਇੱਕ 25 ਰੁਪਈਆਂ ਵਾਲੀ ਖਾਦੀ ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਜਿਹਨੇ ਸੂਲੀ ਤੇ ਚੜਾਇਆ ਹਰ ਗੁਰੂ
ਯਾਰ ਦੀ ਗੁਲਾਮ ਹੋ ਗਈ, ਯਾਰਾਂ ਦੀ ਗੁਲਾਮ ਹੋ ਗਈ।
ਹੋ ਗਈ,
ਉਹ ਇੱਕ 25 ਰੁਪਈਆਂ ਵਾਲੀ ਖਾਦੀ ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਜਿਹਨੇ ਸੂਲੀ ਤੇ ਚੜਾਇਆ ਹਰ ਗੁਰੂ,
ਯਾਰਾਂ ਦੀ ਗੁਲਾਮ ਹੋ ਗਈ।
ਜਿਹਨੇ ਸੂਲੀ ਤੇ ਸੂਲੀ ਤੇ ਸੂਲੀ ਸੂਲੀ ਤੇ ਸੂਲੀ ਤੇ ਸੂਲੀ ਸੂਲੀ ਤੇ ਸੂਲੀ ਤੇ ਸੂਲੀ ਤੇ ਚੜਾਇਆ ਹਰ ਗੁਰੂ
ਯਾਰਾਂ ਦੀ ਗੁਲਾਮ ਹੋ ਗਈ, ਯਾਰਾਂ ਦੀ ਗੁਲਾਮ ਹੋ ਗਈ,
ਹੋ ਗਈ, ਹੋ ਗਈ,
ਗੁਲਾਮ ਹੋ ਗਈ।
ਪਰਚੇ ਐਵੇਂ ਹੁੰਦੇ ਰਹਿਣਗੇ ਯਾਰਾਂ ਦੇ ਚਰਚੇ, ਦੁਨੀਆ ਕਰਾਲੇ ਝੂਠੇ ਏਦਾਂ ਹੁੰਦੇ ਰਹਿਣਗੇ
ਰੱਖ ਬਣ ਕੇ, ਯਾਰਾਂ ਦੇ ਚਰਚੇ।
ਸਾਰੇ ਪਿੰਡ ਦੇ ਵਿਚਾਲੇ, ਪਿੰਡ ਦੇ ਵਿਚਾਲੇ ਚੌਕੀਆਂ ਨੇ ਜੱਟ ਪੁੱਠਿਆਂ ਕੰਮਾਂ ਦਾ,
ਪੁੱਠਿਆਂ ਕੰਮਾਂ ਦਾ ਸ਼ੌਕੀਆਂ ਨੀ ਜੱਟ, ਪੁੱਠਿਆਂ ਕੰਮਾਂ ਦਾ ਸ਼ੌਕੀਆਂ ਨੀ ਜੱਟ, ਪੁੱਠਿਆਂ ਕੰਮਾਂ ਦਾ ਪੁੱਠਿਆਂ ਕੰਮਾਂ ਦਾ ਸ਼ੌਕੀਆਂ।
ਸ਼ੌਕੀ ਸ਼ੌਕੀ ਜੱਟ ਉਹ ਕੁੜਤਾ ਪਜਾਮਾ ਚਿੱਟਾ ਜੁੱਤੀ ਲੈ ਲਈ ਕੋਟ ਤੋਂ, ਜਿਪਸੀ ਲਿਆਂਦੀ ਕਾਲੀ ਲੱਭ ਕੇ ਮਲੋਟ ਤੋਂ। ਮੁੰਡਾ ਉੱਚੂ ਸ਼ਰੀਕ ਜਾਂਦੇ ਭੌਂਕੀ ਨੀ ਜੱਟ ਮੁੱਠਿਆਂ ਕਮਾਦਾ।
ਸ਼ੌਂਕੀ ਨੀ ਜੱਟ ਮੁੱਠੀਆਂ ਕਮਾਦਾ, ਸ਼ੌਂਕੀ ਨੀ ਜੱਟ ਮੁੱਠੀਆਂ ਕਮਾਦਾ, ਜੱਟ ਮੁੱਠੀਆਂ ਕਮਾਦਾ, ਸ਼ੌਂਕੀ ਐ।
ਸ਼ੌਂਕੀ ਸ਼ੌਂਕੀ ਹਾਂਜੀ ਦੀਪੂ ਵੀਰੇ, ਕਿਹੜਾ ਲੈ ਕੇ ਬੱਤੀ ਬੋਰ ਪਟਾਕੇ ਪਾਉਣੇ ਸੌਖੇ ਨੇ, ਪੱਟਾਂ ਉੱਤੇ ਬੈਠੇ ਮੋਰ ਉਡਾਉਣੇ। ਜਦ ਸਿਰ ਨੂੰ ਸਿਰਜਣ ਜਾਵੇ, ਸਿਰ ਨੂੰ ਸਿਰਜਣ ਜਾਵੇ, ਫੁਕਰੀ ਛੱਡਣ ਨਹੀਂ ਦਿੰਦੇ। ਉਹ ਪੁੱਤ ਬੇਗਾਨੇ ਡੱਬ ਚੋਂ ਅਸਲਾ ਕੱਢਣ ਨਹੀਂ ਦਿੰਦੇ। ਉਹ ਪੁੱਤ ਬੇਗਾਨੇ ਡੱਬ ਚੋਂ ਅਸਲਾ ਕੱਢਣ ਨਹੀਂ ਦਿੰਦੇ। ਜੈ ਤੇ ਕਾਸ਼ ਦੋਨੋਂ। ਘਰੇ ਜਨਾਨੀ ਕੁੱਟ ਕੇ ਜਿਹੜਾ ਮਰਦ ਦਲੇਰ ਬਣੇ, ਡਰੇ ਹੋਏ ਨੂੰ ਹੋਰ ਡਰਾ ਕੇ ਜਿਹੜਾ ਸ਼ੇਰ ਬਣੇ। ਘਰੇ ਜਨਾਨੀ ਕੁੱਟ ਕੇ ਜਿਹੜਾ
ਮਰਦ ਦਲੇਰ ਬਣੇ,
ਡਰੇ ਹੋਏ ਨੂੰ ਹੋਰ ਡਰਾ ਕੇ
ਜਿਹੜਾ ਸ਼ੇਰ ਬਣੇ।
ਸੁਣਦਾ ਨਹੀਂ ਆਏ ਆਏ ਦੁੱਧ ਮੱਖਣਾ ਦੇ ਪਾਲੇ ਨੇੜੇ ਲੱਗਣ ਨਹੀਂ ਦਿੰਦੇ।
ਦੁੱਧ ਮੱਖਣਾ ਦੇ, ਬਗਾਨੇ ਡੱਬ ਚੋਂ ਅਸਲਾ ਕੱਢਣ ਨਹੀਂ ਦਿੰਦੇ।
ਉਹ ਪੁੱਤ ਬੇਗਾਨੇ ਡੱਬ ਚੋਂ ਅਸਲਾ
ਕੱਢਣ ਨਹੀਂ ਦਿੰਦੇ।
ਮੋਹਨ ਲਾਲ ਜੀ।
ਮੋਹਨ ਲਾਲ ਜੀ, ਮੇਲਾ ਕਰਵਾਇਆ ਗਿਆ, ਬੜਾ ਸ਼ਾਨਦਾਰ ਮੇਲਾ ਰਿਹਾ, ਕੀ ਕਹਿਣਾ ਚਾਹੋਗੇ?
ਧੰਨ ਧੰਨ ਪੀਰ ਬਾਬਾ ਮੋਹਨ ਪਨਾਹ ਤੇ ਧੰਨ ਧੰਨ ਬਾਬਾ ਵਧਾਵਾ ਰਾਮ, ਜਿਨ੍ਹਾਂ ਦੀ ਸਦਾ ਹੀ ਜੈ। ਇਹ ਦੋਨਾਂ ਪੀਰਾਂ ਦੀ ਯਾਦ ਦੇ ਵਿੱਚ ਮੇਲਾ ਜਦੋਂ ਦਾ ਸਨ 47 ਤੋਂ ਸਾਡੇ ਬਜ਼ੁਰਗ ਇੱਥੇ ਆਏ ਹੈ, ਉਦੋਂ ਦਾ ਹੀ ਇੱਥੇ ਲਾਉਣ ਲੱਗੇ ਹੈ। ਇਹ ਮੇਲਾ ਪਾਕਿਸਤਾਨ ਦੇ ਵਿੱਚ ਵੀ ਪੂਰਾ ਘੱਟੋ ਘੱਟ 20 ਦਿਨ ਚੱਲਦਾ ਹੈ। ਬਹੁਤ ਹੀ ਭਾਰੀ ਮੇਲਾ ਲੱਗਦਾ ਹੈ। ਸਾਡੇ ਸੇਮ ਤਰੀਕਾਂ, ਬਿਲਕੁਲ ਸੇਮ ਤਰੀਕਾਂ ਦਾ ਜੀ।
ਸੇਮ ਹੀ ਤਰੀਕਾਂ ਹੁੰਦੀਆਂ ਜੀ ਇਹ?
ਉੱਥੇ ਪਹਿਲੀ ਚੇਤ ਤੋਂ ਮੇਲਾ ਸਟਾਰਟ ਹੋ ਜਾਂਦਾ ਹੈ ਤੇ ਲਾਸਟ 20 ਚੇਤ ਤੱਕ ਮੇਲਾ ਚੱਲਦਾ ਹੈ।
ਜੀ।
ਪਰ ਆਪਣੇ ਅਸੀਂ ਦੋ ਰੋਜ਼ਾ ਕੀਤਾ ਪਿਛਲੇ ਸਾਲ ਤੋਂ।
ਜੀ।
ਕੱਲ ਕਬੱਡੀ ਦੇ ਬਹੁਤ ਵਧੀਆ ਮੈਚ ਸੀਗੇ ਜੀ। ਅੱਜ ਰੰਗਾਰੰਗ ਪ੍ਰੋਗਰਾਮ ਸੀ, ਹੁਣ ਅਸੀਂ ਕੁਸ਼ਤੀਆਂ ਕਰਾਉਣ ਜਾ ਰਹੇ ਹਾਂ।
ਜੀ।
ਸੋ ਸਾਡੀ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਕੱਲ ਦੀ ਸੇਵਾ ਕਰ ਰਹੇ ਹੋ, ਲਾਈਵ ਦਾ ਜਿਹੜਾ ਵਿਖਾ ਰਹੇ ਹੋ ਸੰਗਤਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨੂੰ ਆਪਣੇ ਪ੍ਰਸਾਰਣ ਕਰ ਰਹੇ ਹੋ ਇਹਦਾ। ਤੇ ਦੂਸਰਾ ਸੰਗਤਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ, ਜੀਓ ਆਇਆਂ, ਜਿਨ੍ਹਾਂ ਨੇ ਆਪਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਭਾਜੀ,
ਤਾਂ ਬੜਾ ਵੱਡਾ ਉਪਰਾਲਾ ਹੁੰਦਾ ਜਿਹੜਾ ਐਡੇ ਵੱਡੇ ਮੇਲੇ ਨੂੰ ਕਰਵਾਉਣਾ, ਤਾਂ ਸੰਗਤਾਂ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਹੈ, ਨਗਰ ਪੰਚਾਇਤ ਦਾ ਸਹਿਯੋਗ ਕਿੱਦਾਂ ਦਾ ਰਹਿੰਦਾ ਹੈ?
ਦੇਖੋ ਜੀ, ਸੰਗਤ ਸਾਡੀ ਢਾਣੀ ਦੀ ਜਿਹੜੀ ਸੰਗਤ ਹੈ, ਉਹ ਸਾਰੀ ਸੰਗਤ ਤਹਿ ਦਿਲੋਂ ਇਸ ਪੀਰ ਬਾਬਾ ਦੀ ਸੇਵਾ ਕਰਦੀ ਹੈ। ਨੌਜਵਾਨ, ਬਜ਼ੁਰਗ, ਬੱਚੇ, ਬੁੱਢੇ ਸਭ ਤਨ ਮਨ ਧਨ ਨਾਲ। ਬਹੁਤ ਦਿਨਾਂ ਤੋਂ ਮੁੰਡੇ ਜਿਹੜੇ ਆ ਉਹ ਨੌਜਵਾਨ ਸਾਰੇ ਸੇਵਾ ਕਰਨ ਨੂੰ ਲੱਗੇ ਹੋਏ ਆ, ਜਿਹੜੇ ਤਿਆਰੀਆਂ ਨੂੰ ਲੱਗੇ ਹੋਏ ਆ। ਬਾਕੀ ਤਨ ਮਨ ਤੇ ਧਨ ਨਾਲ ਸਾਰੀ ਢਾਣੀ ਦੀ ਸੇਵਾ ਵੀ ਸੰਗਤ ਕਰਦੀ ਹੈ। ਉਸ ਤੋਂ ਬਾਅਦ ਬਾਹਰ ਦੇ ਜਿਹੜੇ ਹੋਰ ਆਂਢ ਗੁਆਂਢ ਪਿੰਡਾਂ ਦੇ ਜਿੰਨਾ ਕੋ ਪੁੱਜ ਸਾਰੇ ਆਉਂਦਾ, ਉਹ ਆਪਦੇ ਸੇਵਾ ਇਹਦੇ ਵਿੱਚ ਦਾਨ ਪਾ ਕੇ ਜਾਂਦਾ।
ਕਿਹੜੇ ਮਹੀਨੇ ਦੇ ਵਿੱਚ ਲਗਾਇਆ ਜਾਂਦਾ ਇਹ?
ਇਹ ਵੇਖੋ ਜੀ, ਚੇਤਰ ਦੀ 19 ਤੇ 20 ਨੂੰ ਹਰ ਸਾਲ,
ਜੀ ਜੀ
ਇਸ ਜੀ ਮੇਲਾ ਅੱਜ ਸਮਾਪਤੀ ਵੱਲ ਜਾ ਰਿਹਾ, ਤਾਂ ਅੰਤਿਮ ਸੰਗਤਾਂ ਨੂੰ ਸੰਦੇਸ਼ ਜਾਂ ਬੇਨਤੀ ਕੀ ਕਰਨਾ ਚਾਹੋਗੇ?
1 ਤੇ 2 ਅਪ੍ਰੈਲ ਨੂੰ। ਬੇਨਤੀ ਸਭ ਤੋਂ ਪਹਿਲੀ ਤਾਂ ਇਹ ਹੈ ਵੀ ਸਾਡਾ ਮੇਨ ਮੋਟਿਵ ਇਹ ਹੈ ਕਬੱਡੀ ਜਾਂ ਕੁਸ਼ਤੀਆਂ ਕਰਾਉਣ ਦਾ ਵੀ ਲੋਕ ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀਆਂ ਨਸ਼ਿਆਂ ਵੱਲ ਵੱਧ ਰਹੀਆਂ ਨੇ, ਵੀ ਜੇ ਅਸੀਂ ਇਹ ਉਪਰਾਲਾ ਕਰਦੇ ਹਾਂ ਕੁਸ਼ਤੀਆਂ, ਕੱਲ੍ਹ ਹੁਣ ਸਾਡੇ ਕੋਲ 26 ਟੀਮਾਂ ਕਬੱਡੀ ਦੀ ਆਈਆਂ ਹੋਈਆਂ ਸੀ, ਉਹਨੂੰ ਵੇਖ ਕੇ ਵੀ ਕੋਈ ਕਿਸੇ ਬੰਦੇ ਨੂੰ ਕੋਈ ਸਮਾਜਿਕ ਸੇਧ ਆ ਜਾਵੇ ਯਾਰ ਵੀ ਇਹ ਕਬੱਡੀ ਖੇਡਦਾ ਤੇ ਮੈਂ ਵੀ ਇਹ ਆ ਕੁਰੀਤੀਆਂ ਛੱਡ ਕੇ ਤੇ ਨਵੀਂ ਪਿਰਤ ਪਾਵਾਂ।
ਜੀ।
ਅਸੀਂ ਵੀ ਇਹ ਨਵੀਂ ਪਿਰਤ ਪਾਈ ਆ।
ਤੁਹਾਡੇ ਕਹਿਣ ਤੋਂ ਮਤਲਬ ਹੈ ਵੀ ਨਸ਼ਿਆਂ ਨੂੰ ਛੱਡਿਆ ਜਾਵੇ।
ਹੁਣ ਅਸੀਂ ਆ ਕੁਸ਼ਤੀਆਂ ਪਹਿਲਵਾਨ ਆਪਣੇ ਜੌਹਰ ਵਿਖਾਉਣਗੇ, ਜਿਨ੍ਹਾਂ ਨੇ ਸਰੀਰ ਕਮਾਏ ਆ, ਕੋਈ ਨਸ਼ਾ ਜਾਂ ਗੋਲੀਆਂ ਖਾ ਕੇ ਸਰੀਰ ਨਹੀਂ ਕਮਾਏ ਜਾਂਦੇ।
ਜੀ ਜੀ
ਇਹ ਵੀ ਇੱਕ ਸਮਾਜਿਕ ਸੇਧ ਹੈ ਵੀ ਜੇ ਕਿਸੇ ਨੂੰ ਕੁਸ਼ਤੀ ਖੇਡਦੇ ਨੂੰ ਆਪਾਂ ਵੇਖਾਂਗੇ ਤੇ ਆਪਣੇ ਮਨ ਦੇ ਵਿੱਚ ਵੀ ਕੋਈ ਨਾ ਕੋਈ ਵਿਚਾਰ, ਇਹ ਜੇ ਨੈਗੇਟਿਵ ਵਿਚਾਰ ਜਾਣਗੇ ਤੇ ਪੋਜ਼ਿਟਿਵ ਵਿਚਾਰ ਆਣਗੇ।
ਜੀ ਜੀ।
ਜੀ, ਠੀਕ ਹੈ ਜੀ, ਮਿਹਰਬਾਨੀ।
ਨਗਰ ਆਪਣਾ ਛੱਪੜੀ ਵਾਲਾ
ਗੰਧੜ ਹੌਜ ਗੰਧੜ।
ਨਗਰ ਹੌੜ ਗੰਦਰ ਤੇ ਛੱਪੜੀ ਵਾਲਾ ਵੀਰ ਬਹੁਤ ਵਧੀਆ ਪ੍ਰਧਾਨ ਮੇਰਾ ਵੀਰ ਆ। ਜਿਵੇਂ ਤੁਹਾਨੂੰ ਨੇ ਸਿੱਖਿਆ ਦੱਸੀ ਆ, ਪਿਆਰੇ ਬੱਚੇ, ਪੀੜ੍ਹੀ ਜਿਹੜੀ ਆ ਹੋਣ ਵਾਲੀ ਨਵੀਂ, ਇਹ ਨਸ਼ਾ 'ਚ ਰੁੜੀ ਜਾਂਦੀ ਆ, ਤੇ ਇਹਨਾਂ ਵਧੀਆ ਪ੍ਰਥਾ ਚਲਾਈ ਵੀ ਜਿਹੜੇ ਬੱਚੇ ਚੰਗੀ ਖੁਰਾਕ ਖਾ ਕੇ, ਚੰਗੀ ਸਿਹਤ ਲੈ ਕੇ ਨਸ਼ੇ ਤੋਂ ਬਚਣਗੇ, ਕਬੱਡੀ ਖੇਡਣਗੇ, ਉਹ 10 ਖੇਡਣਗੇ, 20 ਨੂੰ ਨਾਲ ਲਾਉਣਗੇ। ਇਹਨਾਂ ਦਾ ਬਹੁਤ ਵਧੀਆ ਮੇਲਾ, ਬਾਬਾ ਜੀ ਦੀ ਕਿਰਪਾ ਵਾ, ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਮਾਣ ਤਾਣ ਵੀ ਸਾਰਿਆਂ ਦਾ ਕਰਦੇ, ਬਹੁਤ ਵਧੀਆ ਇਹਦੇ ਇਨਸਾਨ ਆ। ਤੇ ਤੁਹਾਡਾ ਵੀ ਧੰਨਵਾਦ ਸਾਰੀ ਕਮੇਟੀ ਦਾ, ਬਾਬਾ ਜੀ ਦਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਢਾਣੀ ਤੇ ਜਿਹੜੇ ਵਧੀਆ ਖੇਡ ਮੇਲਾ ਕਰਾਉਂਦੇ ਆ, ਦਿਲੋਂ ਧੰਨਵਾਦ ਕਰਦੇ ਆ। ਉਧਰ ਕਹਿੰਦੇ ਬੈਰੋ ਵਾਲਾ ਉੱਤੇ ਬਹਿ ਗਿਆ ਤੇ ਕਹਿੰਦੇ ਲਾਭੂ ਵਾਲਾ ਥੱਲੇ ਪਿਆ ਹੋਇਆ, ਪਤਾ ਲੱਗ ਜਾਣਾ, ਪਰ ਮੁੰਡਾ ਕਹਿੰਦੇ ਸਕੀਮੀ ਆ। ਗੱਲਬਾਤ ਕਹਿੰਦੇ ਸਿਰਾ ਲੱਗੀ ਹੋਈ ਆ। ਕਰੀ ਚੈੱਕ ਇਤਿਹਾਸ, ਕਿੰਨੇ ਯਾਰ ਬੰਦੇ ਖਾਸ਼, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ। ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਹੀਂ, ਸਾਡੇ ਬੱਲੇ ਆ ਰਿਕਾਰਡ ਬੋਲਦੇ। ਅੱਜ ਭਲਵਾਨਾਂ ਦੇ ਰਿਕਾਰਡ ਬੋਲੇ ਜਾਣੇ ਆ। ਪਰ ਵੇਖੋ ਇੱਕ ਪਾਸੇ ਪ੍ਰਿੰਸ ਤੇ ਇੱਕ ਪਾਸੇ ਵੈਰੋਗੇ ਵਾਲਾ ਦਾਅ ਲਾਉਂਦਾ ਹੋਇਆ, ਦੇਖੋ ਕੀ ਬਣਦਾ। ਓਏ ਆ ਕੀ ਹੋ ਗਿਆ? ਤੂੰ ਆਪੇ ਵੇਖੀ ਕਿ ਨਿੰਮ ਤੇ ਕਰੇਲਾ ਕਿਵੇਂ ਚੜਦਾ। ਗੱਲ ਵੱਖਰੀ ਹੋਈ ਪਈ ਆ।
ਗੱਲ ਕਹਿੰਦੇ ਵੱਖਰੀ ਬਹੁਤ ਵਧੀਆ। ਇੱਥੇ ਇੱਥੇ ਨਹੀਂ ਉਹ ਰੀਸਾਂ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਆ, ਪਰ ਦਬਦਾ ਕਿੱਥੇ ਆ? ਤੂੰ ਕਿਹੜਾ ਦਾ ਦਿੱਲੀ ਜਿੱਤੀ, ਤੇਰੇ ਹੀ ਜਿੱਤੇ ਆ, ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਆ, ਪਰ ਦਬਦਾ ਕਿੱਥੇ ਆ? ਸਿੱਧੂ ਮੂਸੇ ਵਾਲਾ ਜਿਹੜਾ ਗਾ ਗਿਆ, ਉਹ ਕਿਸੇ ਤੋਂ ਨਹੀਂ ਗਾਇਆ ਜਾਣਾ। ਇੱਕ ਪਾਸੇ ਪੈਰੋਕੇ ਵਾਲਾ ਆਇਆ ਹੋਇਆ, ਇੱਕ ਪਾਸੇ ਪ੍ਰਿੰਸ Ladhuka ਮੰਡੀ ਵਾਲਾ। ਗੱਲ ਦੋਨੋਂ ਡਾਕਟਰ ਦੋਨੋਂ ਮੇਜਰ ਫਰਾਹ ਵਾਲਾ ਤੇ ਸਿਮਰਜੀਤ ਲੱਖੇ ਕਰਾਈ ਵਾਲਾ ਵੀ ਪਹਿਲਵਾਨ ਤਿਆਰ ਹਨ ਬਈ। ਮੇਜਰ ਇਧਰੋਂ ਨਾਲ ਹੀ ਆਏ, ਖਾੜੇ ਵਿੱਚ ਹੀ ਆਏ ਬਈ। ਉਹ ਵੀ ਦੋ ਦੋ ਕੁਸ਼ਤੀਆਂ ਕਰਾਵਾਂਗੇ ਇੱਥੇ, ਪਤਾ ਲੱਗ ਗਿਆ ਨਾ। ਵੇਖੋ ਵੇਖੋ ਵੇਖੋ, ਭਰੀਆਂ ਹੋਈਆਂ ਬਗਲਾਂ, ਪਰ ਕਹਿੰਦੇ ਮੁੰਡਾ ਬੈਰੋਕੇ ਵਾਲਾ ਪ੍ਰਿੰਸ ਨੂੰ ਵਕਤ ਪਾਈ ਖੜਾ। ਲਾਧੂ ਕਹਿੰਦਾ ਦਾਦੂ ਲਾਉਣੇ ਪੈਣੇ ਆ, ਨਹੀਂ ਤਾਂ ਰਾਤ ਨੂੰ ਸੁਪਨੇ 'ਚ ਵੀ ਬੈਰੋਕੇ ਵਾਲਾ ਦਿਸੀ ਜਾਣਾ। ਰਾਤ ਨੂੰ ਕਹਿੰਦੇ ਸੁਪਨੇ 'ਚ ਵੀ ਬੈਰੋਕੇ ਵਾਲਾ ਪਹਿਲਵਾਨ ਦਿਸੀ ਜਾਣਾ। ਗੱਲਬਾਤ ਸਿਰਾ ਲੱਗੀ ਹੋਈ ਆ, ਵੇਖੋ, ਪਰ ਮੁੰਡਾ ਬਹੁਤ ਵਧੀਆ ਕੁਸ਼ਤੀ ਹੋ ਰਹੀ ਆ। ਮੇਜਰ ਫਰਾਹ ਵਾਲਾ ਤੇ ਸਿਮਰਜੀਤ ਬਈ ਆਵੇ ਬਈ ਲੱਖੇ ਕਰਾਈ ਵਾਲਾ।
ਆ ਜਾਓ ਮੇਰਾ ਵੀਰ, ਆ ਜਾਓ।
ਆਇਓ ਬਈ ਖਾੜੇ ਵਿੱਚ ਆਇਓ।
ਸ਼ੁਰੂ ਕਰਾਂਗੇ ਦੋ ਦੋ। ਆ ਜਾਓ ਮੇਰਾ ਵੀਰ ਜਲਦੀ।
ਸਹੀ ਗੱਲ ਆ, ਜਿਵੇਂ ਪਹਿਲਵਾਨ ਬਹੁਤ ਦੋ ਦੋ ਤਿੰਨ ਦਿਨ ਕਰਾਉਣੀਆਂ ਪੈਣੀਆਂ ਜੀ ਮੋਹਨ ਜੀ, ਫੇਰ ਹੀ ਗੱਲ ਬਣਨੀ ਆ। ਬਹੁਤ ਵਧੀਆ ਕੁਸ਼ਤੀ ਹੋ ਰਹੀ ਹੈ, ਟੱਕਰ ਹੋ ਰਹੀ ਹੈ, ਗੱਲ ਬਾਤ ਕਹਿੰਦੇ ਸਿਰਾ ਲੱਗੀ ਹੋਈ ਆ। ਨਹੀਂ ਯਾਰ ਰੇਸਾਂ ਨਹੀਂ ਨਹੀਂ, ਆਏ ਨਹੀਂ ਕੁਸ਼ਤੀ ਹੁੰਦੀ ਯਾਰ, ਜਿਵੇਂ ਤੁਸੀਂ ਕਹਿੰਦੇ। ਹਾਂ ਹਾਂ, ਇਹ ਤਾਂ ਜੱਟ ਦੀ ਜ਼ਮੀਨ ਵਾਲੀ ਗੱਲ ਕਰੀ ਜਾਂਦਾ। ਮਾੜਾ ਪਾਸੇ ਹੋ ਬੱਚੇ ਬਈ, ਆ ਸਾਈਡ ਤੇ ਅੱਗੋਂ, ਅੱਗੋਂ ਸਾਈਡ ਤੇ ਹੋ। ਹੋ ਬਈ ਸਾਈਡ ਤੇ ਮਾੜੇ ਭਲਵਾਨੋ, ਆ ਜਾਓ ਬਈ, ਦੋ ਦੋ ਤਿੰਨ ਤਿੰਨ ਕੁਸ਼ਤੀਆਂ ਕਰਾਵਾਂਗੇ ਆਪਾਂ। ਬੈਰੋ ਵਾਲਿਆ, Ladhuka ਵਾਲਿਆ, ਢੂਈ ਲਾਉਣੀ ਪੈਣੀ ਹੈ, ਫੇਰ ਗੱਲ ਪੈਣਾ। ਗਰਮੀ ਵੀ ਬਹੁਤ ਆ, ਜ਼ੋਰ ਵੀ ਬੜਾ ਲੱਗਦਾ, ਮੁੰਡੇ ਕਹਿੰਦੇ ਸਾਹੋ ਸਾਈ ਹੋਏ ਪਏ ਆ। ਇਹ ਆ ਭਲਵਾਨ ਜਿਹੜੇ ਰੱਬ ਦਾ ਰੂਪ ਹੁੰਦੇ ਆ ਮੇਰੇ ਵੀਰੋ, ਭਲਵਾਨ ਜਿਹੜੇ ਹੁੰਦੇ ਆ ਰੱਬ ਦਾ ਰੂਪ ਹੁੰਦੇ ਆ। ਗੁਰਪ੍ਰੀਤ ਪਹਿਲਵਾਨ ਵੀ ਆਇਆ ਹੋਇਆ, ਗੱਲਬਾਤ ਕਹਿੰਦੇ ਉਹਨੇ ਵੀ ਵੱਖਰੀ ਕਰਨੀ ਆ। ਗੁਰਪ੍ਰੀਤ ਪਹਿਲਵਾਨ ਜੀ ਇੱਥੇ ਆਦੂ ਵਾਲਿਆ ਪ੍ਰਿੰਸ ਕੁਝ ਕਰਨਾ ਪੈਣਾ, ਪਰ ਮੁੰਡਾ ਦਿਮਾਗੀ ਆ, ਪਰ ਵੈਰੋ ਗੱਲ ਨੂੰ ਸਾਹੋ ਸਾਈ ਕਰੀ ਬੈਠਾ। ਇੱਥੇ ਇੱਥੇ ਖਿੱਚ ਕੇ ਲੈ ਗਿਆ, ਵੇਖੋ ਤਾੜੀ ਜ਼ੋਰ ਦੀ, ਬੱਲੇ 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 ਬੱਲੇ। ਨਹੀਂ ਆ ਰੀਸਾਂ, ਪਰ ਕਹਿੰਦੇ ਬੈਰੋਗੇ ਵਾਲਾ ਵੀ ਭੈੜਾ, ਬਗਲਾ ਕਹਿੰਦੇ ਟਾਟ ਕਰੀ ਖੜਾ, ਰੋਪੜੀ ਤਾਲਾ ਲਾਈ ਖੜਾ। ਗੱਲਬਾਤ ਮੇਜਰ ਬਾਈ ਬੈਰੋਗੇ ਵਾਲਾ ਪ੍ਰਿੰਸ ਵੀ ਕਿਸੇ ਗੱਲੋਂ ਘੱਟ ਨਹੀਂ। ਗੱਲਬਾਤ ਸਿਰਾ ਲੱਗੀ ਹੋਈ ਹੈ। ਮੋਹਨ ਜੀ ਦੇਖੋ ਇੱਥੇ ਗੱਡਾ ਡਈਆਂ ਤੇ ਹੋ ਗਿਆ। ਓ ਬੱਲੇ ਬੱਲੇ ਬੱਲੇ, ਇੱਥੇ ਉਹ ਤਾੜੀ ਮਾਰ ਦੋ ਬਈ ਯਾਰ, ਜੇ ਕੁਸ਼ਤੀ ਵਧੀਆ ਲੱਗਦੀ ਆ। ਤਾੜੀ ਤੇ ਕੋਈ ਟੈਕਸ ਨਹੀਂ ਲੱਗਦਾ, ਰੱਬ ਨੇ ਦੋ ਹੱਥ ਦਿੱਤੇ ਆ। ਸਿਆਣੇ ਕਹਿੰਦੇ ਜਥੇਦਾਰ ਨੂੰ ਦਾੜੀ ਤੇ ਬਗਾਲੇ ਨੂੰ ਸਾੜੀ ਤੇ ਖਿਡਾਰੀ ਨੂੰ ਤਾੜੀ ਤੇ ਸ਼ਰਾਬੀ ਨੂੰ ਸੰਤਰੇ ਦੀ ਫਾੜੀ। ਚਾਰੇ ਚੀਜ਼ਾਂ ਕਹਿੰਦੇ ਦੇਸੀ ਘਿਓ ਜਿੰਨਾ ਕੰਮ ਕਰਦੀਆਂ। ਤਾੜੀ ਮਾਰਦਾ ਰਹੇ ਬੰਦਾ ਬਿਮਾਰ ਨਹੀਂ ਹੁੰਦਾ। ਬੱਲੇ ਬੱਲੇ ਹੋਈ ਪਈ ਆ। ਹੁਣ ਇਸ ਨੂੰ ਸ਼ੇਰ ਸੁਣਾਉਣੇ ਆ। ਕਹਿੰਦੇ ਮਰਦ ਨੂੰ ਕਾਨਾ ਤੇ ਪੇਚ ਨੂੰ ਪਾਨਾ ਤੇ ਲੱਕੜ ਨੂੰ ਫਾਨਾ, ਕਹਿੰਦੇ ਰਗੜ ਕੇ ਧਰ ਦਿੰਦਾ। ਪਿਆ ਵਿਛੋੜਾ, ਵਿਗੜਿਆ ਘੋੜਾ ਤੇ ਰੀੜ ਦਾ ਫੋੜਾ। ਇਹ ਤਿੰਨ ਬਾਤ ਸਿਰਾ ਲੱਗੀ ਹੋਈ ਹੈ। ਕਰਾ ਲਓ ਵੀ ਦੋ ਦੋ ਕੁਸ਼ਤੀ। ਦਾਰੂ ਕਿਆ ਦੋਨੇ ਬਰਾਬਰ ਤੇ ਰਹੀ ਕੁਸ਼ਤੀ। ਪ੍ਰਿੰਸ Ladhuka ਦੇ ਸਿਮਰਜੀਤ ਲੱਖੇ ਕਰਾਈਆਂ ਲਾ ਦੇ ਬਈ, ਲਾਸਟ ਕਾਲਾ ਸਿਮਰਜੀਤ ਲੱਖੇ ਕਰਾਈਆਂ। ਪ੍ਰਿੰਸ ਆ ਬਈ Ladhuka ਮੋਹਨ ਵੀਰ ਕੋਲ ਬਈ। ਬਹੁਤ ਵਧੀਆ ਕੁਸ਼ਤੀ ਹੋ ਰਹੀ ਹੈ ਮੇਰੇ ਵੀਰੋ। ਅੱਜ ਵੱਡੀਆਂ ਰੌਣਕਾਂ ਲੱਗੀਆਂ, ਜਿੰਨੇ ਵੀ ਪਹਿਲਵਾਨ ਪੁੱਜੇ ਸਾਰਿਆਂ ਦਾ ਬਹੁਤ ਧੰਨਵਾਦ। ਇਹਦੇ Congress ਦਾ ਗੱਲ ਵਧੀਆ ਆਉਣੀ ਸੀ ਗਰਾਊਂਡ ਦੇ ਵਿੱਚ, ਖਾੜੇ ਦੇ ਵਿੱਚ ਜਦੋਂ ਫਿਰ ਗੱਲ ਵੱਖਰੀ ਹੁੰਦੀ ਆ। ਬਹੁਤ ਵਧੀਆ ਕੁਸ਼ਤੀ ਹੋ ਰਹੀ ਆ। ਆ ਜਾਓ ਅਗਲੇ ਪਹਿਲਵਾਨ ਵੀ ਦੱਸ ਦੇ ਬਈ ਬਬਲੇ ਵੀਰੇ, ਨਾਲ ਦੀ ਨਾਲ ਹੀ ਆਇਆ ਕਰੋ ਬਈ, ਨਾਲ ਨਾਲ। ਮੋਹਨ ਪੈਰੋ ਕਰੇ ਆ ਜਾ ਬਈ, ਮੋਹਨ ਬਾਈ ਦੇ ਨਾਲ ਲੈ ਜਾਓ, ਨਾਲ ਦੀ ਨਾਲ ਹੀ ਲਾਇਆ ਕਰੋ। ਨਾਲ ਦੀ ਨਾਲ ਹੀ ਜਿਹੜਾ ਕੰਮ ਨਿਬੜ ਜੇ ਦੇਰ ਕੀ ਰੀਸ ਨਹੀਂ। ਬਹੁਤ ਧੰਨਵਾਦ ਕਰਦੇ ਸਾਰੀ ਪ੍ਰਬੰਧਕ ਕਮੇਟੀ ਦਾ।
ਬਹੁਤ ਵਧੀਆ ਕਮੇਟੀ ਆ, ਕਹਿੰਦੇ ਕਿਸੇ ਪਹਿਲਵਾਨ ਨੂੰ ਆਪਾਂ ਨਾਰਾਜ਼ ਨਹੀਂ ਕਰਨਾ। ਪੀਰ ਦੀ ਬਹੁਤ ਕਿਰਪਾ ਇਸ ਢਾਣੀ ਦੇ ਪਿੰਡ ਦੇ। ਕੱਲ ਕਬੱਡੀ ਦੇ ਵੀ ਬਹੁਤ ਤਗੜੇ ਮੈਚ ਕਰਾਏ ਆ ਬਾਈਆਂ ਨੇ। ਪਹਿਲਾ ਇਨਾਮ 31,000 ਸੀ ਤੇ 21,000। ਟਰਾਫੀਆਂ ਵੀ ਵਧੀਆ ਬਣਾਈਆਂ ਭਲਵਾਨਾਂ ਤੇ।
ਬਾਈ ਨਵਲ Ladhuka ਤੇ ਗੁਰਜੀਤ ਫਿਰੋਜ਼ਪੁਰ ਅਗਲਾ ਜੋੜ ਤਿਆਰ ਰਹੇ।
ਉਹ ਲਾਤਾ।
ਸੁਧਾਨ ਬਾਈ, ਸੁਧਾਨ ਕਰ ਹੱਥ ਖੜਾ ਕਰੇ ਵੀਰੇ ਪਹਿਲਵਾਨ। ਠੀਕ ਹੈ। ਤੇ ਲੜੇ ਬੜੇ ਤੁਰ ਫਿਰ ਕੇ ਬਈ, ਇਕੱਠ ਨਾ ਕਰੋਗੇ।